ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਬੰਗਸੀਪੁਰਾ, ਤਹਿਸੀਲ ਜਗਰਾਉਂ, ਜ਼ਿਲਾ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਅੱਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਦੀ ਗ੍ਰਾਮ ਪੰਚਾਇਤ ਤੇ ਨਗਰ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ। ਇਹ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਇਹ ਸਜਾਇਆ ਜਾ ਰਿਹਾ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੱਖ-ਵੱਖ ਪੜਾਵਾਂ ਦੇ ਦ੍ਰਿਸ਼।
ਓਕੇ। ਮੈਨੂੰ ਪਤਾ ਹੀ ਨਹੀਂ ਸੀਗਾ, ਪਤਾ ਨਹੀਂ ਮੈਨੂੰ।
ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ। ਹੇਮਕੁੰਟ ਦਾ ਤਪਸਵੀ ਆਇਆ, ਦੁਨੀਆ ਦੇ ਤਾਰਨੇ ਨੂੰ। ਹੇਮਕੁੰਟ ਦਾ ਤਪਸਵੀ ਆਇਆ, ਦੁਨੀਆ ਦੇ ਤਾਰ।
ਹੋਈਆਂ ਪਟਨੇ ਦੇ ਵਿੱਚ ਰੁਸ਼ਨਾਈਆਂ, ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ।
ਅੱਜ ਸੰਸਾਰ ਵਿੱਚ ਰੱਬ ਜੋਧ ਆ ਗਈ, ਵੱਖਰੀ ਹੀ ਲਹਿਰ ਕੋਈ ਖੁਸ਼ੀਆਂ ਛਾ ਗਈ, ਖੁਸ਼ੀਆਂ ਛਾ ਗਈ। ਅੱਜ ਸੰਸਾਰ ਵਿੱਚ ਰੱਬ ਜੋਧ ਆ ਗਈ, ਵੱਖਰੀ ਹੀ ਲਹਿਰ ਕੋਈ ਖੁਸ਼ੀਆਂ ਛਾ ਗਈ, ਖੁਸ਼ੀਆਂ ਛਾ ਗਈ। ਮੈਂ ਕਿਹਾ ਪੋਣਾ ਅੱਜ ਨਵੀਆਂ ਖੰਡਾਈਆਂ, ਹੋ ਮੈਂ ਕਿਹਾ ਪੋਣਾ ਅੱਜ ਨਵੀਆਂ ਖੰਡਾਈਆਂ। ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਜੀ ਵਧਾਈਆਂ। ਕੇ ਸਾਈਆਂ, ਕਦੇ ਮਾਰੀ ਠੋਕਰ ਨਾ, ਸਾਡੀ ਜ਼ਿੰਦਗੀ ਦਾ ਮਾਲਕ ਤੂੰ, ਅਸੀਂ ਤੇਰੇ ਨੌਕਰ ਹਾਂ। ਸਾਡੀ ਜ਼ਿੰਦਗੀ ਦਾ ਮਾਲਕ ਤੂੰ, ਅਸੀਂ ਤੇਰੇ ਨੌਕਰ ਹਾਂ। ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹਰਤਾ ਸੁਖ ਰਾਸ। ਤਾ ਕੋ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ।
ਹਰ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ਼। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਨਾ ਤੇਰਾ ਕੀਤੇ ਕੌਣ ਨਿਭਾਵਾਂਗਾ, ਕੀਤੇ ਕੌਣ ਨਿਭਾਵਾਂਗਾ। ਮਾਤ ਲੋਕ ਵਿੱਚ ਤੇਰੇ ਨਾਂ ਦੀ ਜੈ ਜੈਕਾਰ ਕਰਾਵਾਂਗਾ, ਹਾਂ ਜੈ ਜੈਕਾਰ ਕਰਾਵਾਂਗਾ।
ਸਾਨੂੰ ਯਾਦ ਏਗਾ ਸੱਤਰ ਪਿਆਰਾ, ਭੱਟ ਰਹਿਣਾ ਖੇੜਿਆਂ ਦਾ। ਸਾਨੂੰ ਯਾਦ ਏਗਾ ਸੱਤਰ ਪਿਆਰਾ, ਭੱਟ ਰਹਿਣਾ ਖੇੜਿਆਂ ਦਾ। ਸਾਨੂੰ ਯਾਦ ਏਗਾ ਸੱਤਰ ਪਿਆਰਾ, ਭੱਟ ਰਹਿਣਾ ਖੇੜਿਆਂ ਦਾ। ਸਾਨੂੰ ਯਾਦ ਏਗਾ ਸੱਤਰ ਪਿਆਰਾ, ਭੱਟ ਰਹਿਣਾ ਖੇੜਿਆਂ ਦਾ। ਭੱਟ ਰਹਿਣਾ ਜੀ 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 ਖੇੜਿਆਂ ਦਾ।
ਟੋਕਰਾ ਫੜਾ ਜੀ, ਟੋਕਰਾ।
ਸਾਰਿਆਂ ਦੇ ਮੂੰਹ ਆਉਣੇ ਚਾਹੀਦੇ ਦੇਰ ਆ, ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਧੜਕ ਕੇ।
ਦਿੱਲੀ ਜਾ ਸ਼ੀਸ਼ ਕਟਾਇਆ, ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਧਾਰ ਚੋਂ ਜਨਮੇ, ਮਰ ਕੇ ਵੀ ਮਰਦੇ ਨਾ, ਗੋਬਿੰਦ ਦੇ।
ਬੁਲਾ ਦਿਓ ਜੀ ਸਾਰਾ।
ਕੋਈ ਨਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆ, ਕੋਈ ਅਲਾਹੇ, ਕੋਈ ਬੋਲੇ ਰਾਮ ਰਾਮ ਕਰੇ, ਕਰਨ ਕਰੀਮ, ਕਿਰਪਾ ਧਾਰ ਧਾਰ ਰਹੀਮ, ਕਿਰਪਾ ਧਾਰ ਧਾਰ ਰਹੀਮ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੇ ਗੁਸਈਆ, ਕੋਈ ਅਦਾਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਕੋਈ ਸਿਵੇ ਗੁਸਈਆ, ਕੋਈ ਅਦਾਨੇ। ਕੋਈ ਕਦੇਵਾ, ਕੋਈ ਉੱਡੈ ਨੀਰਾ, ਕੋਈ ਸੂਬੇਦਾਰ, ਕੋਈ ਉੱਡੈ ਨੀਰਾ, ਕੋਈ ਸੂਬੇਦਾਰ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਕੋਈ ਸਿਵੇ ਗੁਸਈਆ, ਕੋਈ ਅਦਾਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਕੋਈ ਸਿਵੇ ਗੁਸਈਆ, ਕੋਈ ਅਦਾਨੇ। ਕੋਈ ਕਹੇ ਤੁਰਕ, ਕੋਈ ਕਹੇ ਹਿੰਦੂ, ਕੋਈ ਬਾਚੈ ਪਿਸਤ, ਕੋਈ ਸੁਣੇ ਗਿੰਦੋ, ਕੋਈ ਬਾਚੈ ਪਿਸਤ, ਕੋਈ ਸੁਣੇ ਗਿੰਦੋ, ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਕੋਈ ਸਿਵੇ ਗੁਸਈਆ, ਕੋਈ ਅਦਾਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਕੋਈ ਸਿਵੇ ਗੁਸਈਆ, ਕੋਈ ਅਦਾਨੇ।
ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ, ਕੋਈ ਅਦਾਰੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ, ਕੋਈ ਅਦਾਰੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ, ਕੋਈ ਅਦਾਰੇ।
ਸੱਚੇ ਗੁਰੂ ਨੇ ਦਿੱਤੇ ਨੇ ਪੈਰ ਸਾਨੂੰ ਗੁਰੂ ਘਰ ਦੇ ਵੱਲ ਨੂੰ ਆਉਣ ਦੇ ਲਈ। ਵਾਹਿਗੁਰੂ ਨੇ ਦਿੱਤੇ ਨੇ ਹੱਥ ਸਾਨੂੰ ਗੁਰੂ ਘਰ ਦੀ ਸੇਵ ਕਮਾਉਣ ਦੇ ਲਈ। ਕੰਨ ਮਿਲੇ ਨੇ ਗੁਰਬਾਣੀ ਸੁਣਨ ਦੇ ਲਈ ਤੇ ਜੀਭਾਂ ਮਿਲੀ ਏ ਗੁਰੂ ਜਸ ਗਾਉਣ ਦੇ ਲਈ। ਬੁੱਢਣ ਵਾਲੀਆ ਸਾਈਂ ਨੇ ਸਿਰ ਦਿੱਤਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਝੁਕਾਉਣ ਦੇ ਲਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਗਵਾਹੀ ਦੇ ਅੰਦਰ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਪਿਆਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੀਸ ਝੁਕਾਉਂਦੇ ਹੋਏ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਬੁਲੰਦ ਕਰੀਏ। ਕਹਿੰਦੇ ਇੱਕ ਵਾਰ ਧੰਨ ਧੰਨ ਬਾਬਾ ਮਨੀ ਸਿੰਘ ਸਾਹਿਬ ਜੀ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੁੱਛਣਾ ਕੀਤਾ, ਪੁੱਛਿਆ ਕਿ ਪਿਤਾ ਜੀ, ਤੁਸੀਂ ਕਹਿੰਦੇ ਹੋ ਕਿ ਗੱਜ ਵੱਜ ਕੇ ਫਤਿਹ ਗਜਾਓ, ਫਤਿਹ ਬੁਲਾਉਣ ਨਾਲ ਕੀ ਹੁੰਦਾ, ਤੁਹਾਡੀ ਕਿਹੋ ਜਿਹੀ ਕਿਰਪਾ ਹੁੰਦੀ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ, ਮਨੀ ਸਿੰਘ ਸਾਹਿਬ, ਜਿਹੜਾ ਗੱਜ ਕੇ ਫਤਿਹ ਗਜਾਉਂਦਾ, ਉਹਦੇ ਵੱਲ ਗੋਬਿੰਦ ਸਿੰਘ ਦਾ ਮੁਖ ਹੁੰਦਾ ਹੈ। ਜਿਹੜਾ ਫਤਿਹ ਦਾ ਜਵਾਬ ਫਤਿਹ ਵਿੱਚ ਗੱਜ ਵੱਜ ਕੇ ਦਿੰਦਾ ਹੈ, ਉਹਦੇ ਵੱਲ ਕਲਗੀਆਂ ਵਾਲੇ ਸਤਿਗੁਰੂ ਕਹਿੰਦੇ ਕਿ ਮੇਰਾ ਸੱਜਾ ਮੋਢਾ ਹੁੰਦਾ ਹੈ। ਜਿਹੜਾ ਫਤਿਹ ਨੀਵੀਂ ਆਵਾਜ਼ ਵਿੱਚ ਗਜਾਉਂਦਾ ਹੈ, ਗੁਰੂ ਜੀ ਕਹਿੰਦੇ ਉਹਦੇ ਵੱਲ ਮੇਰਾ ਖੱਬਾ ਮੋਢਾ ਹੁੰਦਾ ਹੈ।
ਜਿਹਨੂੰ ਗੁਰੂ ਦਾ ਸੱਜਾ ਖੱਬਾ ਮੋਢਾ ਵੀ ਮਿਲ ਜਾਵੇ, ਉਹ ਵੀ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ। ਫਤਿਹ ਬੁਲਾਇਓ ਜ਼ਰੂਰ। ਫਿਰ ਬਾਬੇ ਮਨੀ ਸਿੰਘ ਸਾਹਿਬ ਜੀ ਨੇ ਪੁੱਛਿਆ ਗੁਰੂ ਗੋਬਿੰਦ ਸਿੰਘ ਜੀ ਨੂੰ, ਆਖਿਆ, ਪਾਤਸ਼ਾਹ, ਜਿਹੜਾ ਫਤਿਹ ਬੁਲਾਉਂਦਾ ਹੀ ਨਹੀਂ? ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਮਨੀ ਸਿੰਘ, ਜਿਹੜਾ ਫਤਿਹ ਨਹੀਂ ਗਜਾਉਂਦਾ, ਉਹਦੇ ਵੱਲ ਨਾ ਗੋਬਿੰਦ ਸਿੰਘ ਦਾ ਮੁਖ, ਨਾ ਸੱਜਾ ਮੋਢਾ, ਨਾ ਖੱਬਾ ਮੋਢਾ। ਮੇਰੇ ਪਿਆਰਿਆ, ਜਿਹੜਾ ਫਤਿਹ ਨਹੀਂ ਗਜਾਉਂਦਾ, ਉਹਦੇ ਵੱਲ ਗੋਬਿੰਦ ਸਿੰਘ ਦੀ ਪਿੱਠ ਹੋਵੇਗੀ। ਜੇ ਚਾਹੁੰਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਵੱਲ ਮੁਖ ਹੋਵੇ, ਨਗਰ ਕੀਰਤਨ ਦੇ ਵਿੱਚ ਭਰੀਆਂ ਹਾਜ਼ਰੀਆਂ ਪ੍ਰਵਾਨ ਹੋ ਜਾਣ, ਪਰ ਸਮੁੱਚੀਆਂ ਸੰਗਤਾਂ ਗਿਆਨੀ ਸੰਤਰਾਮ ਸਿੰਘ ਬੁੱਢਣ ਵਾਲੀਆ ਅਤੇ ਬੁੱਢਣਵਾਲ ਵਾਲੀਆਂ ਬੀਬੀਆਂ ਦੇ ਢਾਡੀ ਜਥੇ ਦੀ ਬੁਲਾਈ ਹੋਈ ਫਤਿਹ ਕਰੋ ਪ੍ਰਵਾਨ। ਪਿਆਰਿਓ, ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਰੋ ਰਸਨਾ ਪਵਿੱਤਰ, ਇੱਕ ਵਾਰ ਆਖੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਨਗਰ ਕੀਰਤਨ ਆਪਣੇ ਤੀਸਰੇ ਅਤੇ ਅੰਤਲੇ ਪੜਾਅ ਤੇ ਪਹੁੰਚਿਆ ਹੈ। ਜੋ ਹੁਕਮ ਹੋਇਆ ਹੈ।
ਹਾਂਜੀ, ਜੋ ਇਸ ਪੜਾਅ ਤੇ ਮਾਇਆ ਆਈ ਸੀ, ਪਰਮਜੀਤ ਸਿੰਘ ਜੀ ਲੰਬੜਦਾਰ 500 ਰੁਪਏ, ਦਾਸ ਦੇ ਪਰਿਵਾਰ ਵੱਲੋਂ 500 ਰੁਪਏ, ਹਰਬੰਸ ਸਿੰਘ ਜੀ ਕਲੇਨ ਪਿੰਡ 100 ਰੁਪਏ, ਬਲਜੀਤ ਸਿੰਘ ਜੀ ਜੱਸੋਵਾਲ ਵਾਲੇ 100 ਰੁਪਏ, ਗੁਰਮੇਲ ਸਿੰਘ ਮਹਿੰਦਰ ਸਿੰਘ 50 ਰੁਪਏ, ਮੇਜਰ ਸਿੰਘ ਸਨਮਾਨਿਤ ਕੀਤਾ ਜਾ ਰਿਹਾ। ਪ੍ਰਧਾਨ ਗੁਰਮੇਲ ਸਿੰਘ ਜੀ, ਉਹਨਾਂ ਦੇ ਨਾਲ ਸਮੁੱਚੀ ਕਮੇਟੀ, ਸਮੁੱਚੀ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿੱਥੇ ਸਾਰੇ ਹੀ ਨਗਰ ਨਿਵਾਸੀਆਂ ਨੇ ਸਹਿਯੋਗ ਦਿੱਤਾ। ਬੋਲੇ ਸੋ ਨਿਹਾਲ।